ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ Koli watti ਤੇ ਜੀ। ਅੱਜ ਆਪਾਂ ਬਣਾ ਰਹੇ ਹਾਂ ਬ੍ਰੈਡਾਂ ਤੋਂ ਨਵੀਂ ਆਈਟਮ। ਤੁਹਾਨੂੰ ਵੀ ਬਹੁਤ ਪਸੰਦ ਆਊਗੀ ਜੀ, ਬੱਚੇ ਬਹੁਤ ਪਸੰਦ ਕਰਦੇ ਆ ਇਹ, ਤੇ ਅੱਜ ਸਿਖਾਉਣੇ ਆ ਤੁਹਾਨੂੰ ਬਣਾਉਣੀ। ਇਹਦੇ ਵਾਸਤੇ ਲਵਾਂਗੇ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ, ਕੱਢ ਲਈਏ ਫਰਿੱਜ ਚੋਂ। ਹਰੀਆਂ ਮਿਰਚਾਂ ਤੇ ਆਲੂ, ਜੋ ਕਿ ਅਸੀਂ ਪਹਿਲਾਂ ਹੀ ਉਬਾਲ ਚੁੱਕੇ ਆ, ਉਹ ਪਹਿਲਾਂ ਉਬਾਲਣੇ ਪੈਂਦੇ ਆ ਨਾ। ਹੁਣ ਆਪਾਂ ਇਹਨਾਂ ਨੂੰ ਕੱਟ ਲਈਏ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਿਓ ਜੀ ਤੇ ਹਰੀਆਂ ਮਿਰਚਾਂ ਬਰੀਕ ਬਰੀਕ, ਇੰਨਾ ਬਰੀਕ ਹੋਣਾ ਚਾਹੀਦਾ ਪਿਆਜ਼ ਤੁਹਾਡਾ। ਕਰੰਚੀ ਕਰੰਚੀ ਬਣਨਗੇ ਫਿਰ ਇਹ। ਲਓ ਜੀ, ਆਪਾਂ ਜਿਹੜੇ ਆਲੂ ਉਬਾਲ ਕੇ ਰੱਖੇ ਸੀਗੇ ਤੇ ਪਿਆਜ਼ ਇਕੱਠੇ ਮਿਕਸ ਕਰ ਲਏ ਆ। ਹੁਣ ਉਬਾਲੇ ਹੋਏ ਆਲੂਆਂ 'ਚ ਪਾ ਲਏ ਪਿਆਜ਼, ਹਰੀ ਮਿਰਚ, ਤੁਹਾਡੀ ਮਰਜ਼ੀ ਹੈ ਕੁਛ ਵੀ ਪਾ ਸਕਦੇ ਹੋ, ਧਨੀਆ ਹੋਵੇ ਧਨੀਆ ਵੀ ਪਾ ਸਕਦੇ ਹੋ। ਸਾਡੇ ਕੋਲੇ ਹੈ ਨਹੀਂ ਸੀ, ਅਸੀਂ ਨਹੀਂ ਪਾਇਆ। ਲਓ ਜੀ, ਏਦਾਂ ਤਿਆਰ ਹੋ ਗਿਆ। ਹੁਣ ਆਪਾਂ ਬਣਾਵਾਂਗੇ, ਬ੍ਰੈਡਾਂ 'ਚ ਪਾਵਾਂਗੇ ਇਹਨੂੰ। ਇਹਨੂੰ ਵੇਲ ਲੈਂਦੇ ਆ, ਉਸ ਤੋਂ ਬਾਅਦ ਇਹ 'ਚ ਪਾਣੀ ਲਾਵਾਂਗੇ। ਥੋੜਾ ਥੋੜਾ ਕਰਕੇ ਲਾਇਓ, ਕਦੇ ਜਮੀ ਗਿੱਲਾ ਹੋ ਜੇ। ਫਿਰ ਆਪਾਂ ਇਹਦੇ 'ਚ ਸਟੱਫਿੰਗ ਭਰਾਂਗੇ ਜੀ, ਜੋ ਆਪਾਂ ਬਣਾਇਆ। ਇਹਨੂੰ ਏਦਾਂ ਗੋਲ ਗੋਲ ਕਰ ਲੈਣਾ ਲੱਡੂ ਦੀ ਸ਼ੇਪ 'ਚ। ਲੈ ਜੀ, ਦੇਖੀ ਚੱਲਿਓ, ਬਹੁਤ ਘੈਂਟ ਚੀਜ਼ ਬਣੂਗੀ ਤੇ ਖਾਣ 'ਚ ਇੰਨੀ ਟੇਸਟੀ ਲੱਗਦੀ ਆ ਨਾ, ਬੱਚੇ ਤਾਂ ਬਹੁਤ ਖਾਂਦੇ ਆ ਸਾਡੇ। ਉਹ ਤਾਂ ਜਦੋਂ ਵੀ ਬਾਰਿਸ਼ ਆਉਂਦੀ ਆ, ਉਹਦੀ ਕਹਿ ਦਿੰਦੇ, "ਮੰਮੀ ਬਣਾ ਕੇ ਦੇ ਦਿਓ ਮੈਨੂੰ।" ਅੱਜ ਵੀ ਮੌਸਮ ਸਾਡੇ ਬਹੁਤ ਸੋਹਣਾ ਹੋਇਆ ਪਿਆ ਬਠਿੰਡੇ ਦਾ। ਲੈ ਜੀ, ਸਾਡੇ ਹੋ ਗਏ ਇੰਨੇ ਤਿਆਰ। ਇਹ ਮੈਂ ਬੱਚਿਆਂ ਵਾਸਤੇ ਕੱਢ ਲਏ ਆ ਕਿਉਂਕਿ ਉਹ ਲਾਈਟ ਹੀ ਖਾਂਦੇ ਆ ਨੂਣ ਮਿਰਚ, ਤੇ ਇੰਨੇ ਕੁ ਮੈਂ ਰੱਖ ਲਏ ਆ। ਅਸੀਂ ਬਣਾਵਾਂਗੇ ਤਿੱਖੇ ਦੋਨੇ ਜੀ, ਬੱਚਿਆਂ ਵਾਸਤੇ ਇੰਨੇ ਕੁ ਕੱਢਾਂਗੇ ਆਪਾਂ, ਨਾਲੇ ਨੂਣ ਮਿਰਚ ਇੱਕ ਹੋ ਜਾਂਦਾ ਵੀ ਕਿਵੇਂ ਆ ਕਿਵੇਂ ਨਹੀਂ। ਚਲੋ ਆਜੋ, ਹੁਣ ਆਪਾਂ ਕੜਾਹੀ 'ਚ ਪਾਉਣੇ ਆ, ਦੇਖਦੇ ਆ। ਹਜੇ ਤੇਲ ਆਪਣਾ ਗਰਮ ਨਹੀਂ ਹੋਇਆ ਗਾ, ਹਜੇ ਰੁਕਦੇ ਆ। ਚੈੱਕ ਕਰ ਸਕਦੇ ਆ ਆਪਾਂ, ਗਰਮ ਨਹੀਂ। ਮੈਂ ਸਲੋ ਰੱਖਤਾ ਸੀ ਥੋੜਾ ਜਿਹਾ। ਚਲੋ ਇੰਨੇ ਆਪਾਂ ਆ ਬਣਾਉਣੇ ਆ। ਜੇ ਆਪਾਂ ਠੰਡੇ ਤੇਲ 'ਚ ਪਾਤਾ ਨਾ, ਤਾਂ ਉਦੋਂ ਬਾਅਦ ਇਹ ਫਟ ਜਾਣਗੇ। ਗਰਮ ਗਰਮ ਤੇਲ 'ਚ ਪਾਈਦੇ ਆ ਇਹ, ਨਾਲ ਦੀ ਨਾਲ ਕੱਢੀ ਚੱਲੋ, ਕਿਉਂਕਿ ਇਹ ਵੀ ਪੱਕੇ ਹੋਏ ਆ ਬ੍ਰੈਡ ਤੇ ਆਪਾਂ ਆਲੂ ਵੀ ਉਬਾਲੇ ਹੋਏ ਆ, ਸਾਰੀਆਂ ਚੀਜ਼ਾਂ ਪੱਕੀਆਂ, ਥੋੜਾ ਜਿਹਾ ਸੇਕ ਹੀ ਲਵਾਉਣਾ ਹੁੰਦਾ ਤੇ ਇਹ ਤੇਜ਼ ਤੇ ਬਣਦੇ ਆ। ਆ ਦੇਖੋ, ਇੰਨਾ ਤੇਲ ਗਰਮ ਹੋਣਾ ਚਾਹੀਦਾ। ਹੁਣ ਕੇਰਾਂ ਸਲੋ ਕਰ ਲੈਂਦੇ ਆ।
ਕੇਰਾਂ ਤੁਸੀਂ ਘੱਟ ਕੱਢ ਕੇ ਦੇਖ ਲਿਓ ਜੀ, ਵੀ ਨੂਣ ਮਿਰਚ ਆਪਾਂ ਨੂੰ ਪਤਾ ਲੱਗ ਜਾਂਦਾ ਗਾ ਵੀ ਕਿੰਨਾ ਕੁ ਪਿਆ ਗਾ। ਆਪਾਂ ਉਹਦੇ ਹਿਸਾਬ ਨਾਲ ਸੈੱਟ ਕਰ ਸਕਦੇ ਆ ਨੂਣ ਮਿਰਚ, ਵੀ ਆਪਾਂ ਕਿੰਨਾ ਕੁ ਖਾਣਾ, ਕਿੰਨਾ ਕੁ ਨਹੀਂ। ਸਾਨੂੰ ਤਾਂ ਹੁਣ ਹਿਸਾਬ ਆ, ਅਸੀਂ ਪਾ ਲੈਂਦੇ ਹਾਂ ਓਨਾ ਕੁ। ਬਸ 1-2 ਮਿੰਟਾਂ 'ਚ ਹੀ ਬਣ ਜਾਂਦੇ ਆ, ਕਿਉਂਕਿ ਤੇਜ਼ ਆਂਚ 'ਚ ਕੱਢਣੇ ਹੁੰਦੇ ਆ ਨਾ। ਤੇ ਤੁਸੀਂ ਬਣਾ ਕੇ ਦੇਖਿਓ ਜੀ, ਬਹੁਤ ਵਧੀਆ ਬਣਦੇ ਆ। ਬੱਚਿਆਂ ਨੂੰ ਸਪੈਸ਼ਲ ਘਰੇ ਬਣਾ ਕੇ ਚੀਜ਼ਾਂ ਦਿਆ ਕਰੋ। ਅਸੀਂ ਤਾਂ ਘਰੇ ਹੀ ਬਣਾਉਣੇ ਹੁੰਦੇ ਆ ਜੀ, ਬਾਹਰਲੀਆਂ ਚੀਜ਼ਾਂ ਤੋਂ ਪਰਹੇਜ਼ ਹੀ ਰੱਖਿਆ ਕਰੋ, ਕਿਉਂਕਿ ਪਤਾ ਨਹੀਂ ਹੁੰਦਾ ਆਪਾਂ ਨੂੰ ਕੀ ਕੁਛ ਪਾਇਆ ਹੁੰਦਾ ਗਾ। ਹੁਣ ਮੈਨੂੰ ਇਹਦੇ 'ਚ ਐਂ ਤਾਂ ਪਤਾ ਗਾ ਕੀ ਕੁਛ ਪਾਇਆ ਮੈਂ, ਪੂਰੀ ਸਫਾਈ ਨਾਲ ਪਾਇਆ ਗਾ, ਆਲੂ ਪਾਏ ਆ, ਪਿਆਜ਼ ਪਾਏ ਆ, ਵਧੀਆ ਸਫਾਈ ਨਾਲ ਕੱਟ ਕੇ। ਹੁਣ ਆਪਾਂ ਨੂੰ ਐਂ ਕੀ ਪਤਾ ਰੇਹੜੀਆਂ ਵਾਲੇ ਆਪਾਂ ਨੂੰ ਕੀ ਖਵਾਈ ਜਾਂਦੇ ਆ। ਬਾਕੀ ਖਾ ਲਿਆ ਕਰੋ ਕਦੇ ਕਦੇ, ਕਦੇ ਕਦੇ ਚੱਲਦਾ ਗਾ, ਪਰ ਜੇ ਬਾਹਲਾ ਜੀ ਕਰੇ ਨਾ, ਘਰੇ ਹੀ ਖਾ ਲਿਆ ਕਰੋ। ਲੋ ਜੀ, ਹੋ ਗਏ ਤਿਆਰ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਰਹੇ ਆ। ਆਹ ਦੇਖੋ ਜੀ, ਯਮੀ ਯਮੀ। ਇਹ ਛੇਤੀ ਬਣ ਜਾਂਦੇ ਆ ਨਾਲੇ। ਬਸ ਆਲੂ ਉਬਾਲ ਕੇ ਰੱਖ ਦੋ, ਆਲੂ ਉਬਾਲਣ ਤੇ ਟਾਈਮ ਲੱਗਦਾ ਗਾ। ਹੁਣ ਆਪਾਂ ਹੋਰ ਪਾਉਣੇ ਆ, ਪਹਿਲਾਂ ਵਾਲੇ ਆਪਣੇ ਵਧੀਆ ਬਣ ਗਏ, ਪਰ ਇਹਨੂੰ ਪਾਇਓ ਹੌਲੀ ਹੌਲੀ ਪਿਆਰ ਨਾਲ, ਕਿਉਂਕਿ ਇਹ ਇੱਕ ਤਾਂ ਪਾਣੀ 'ਚ ਡਿੱਪ ਕੀਤੇ ਸੀ ਆਪਾਂ, ਵੀ ਇਹ ਟੁੱਟ ਨਾ ਜਾਣ। ਮੈਂ ਤਾਂ ਵੱਡੇ ਵੱਡੇ ਬਣਾ ਲੈਂਦੀ ਆ, ਤੁਸੀਂ ਛੋਟੇ ਛੋਟੇ ਵੀ ਬਣਾ ਸਕਦੇ ਹੋ। ਮੈਨੂੰ ਆਦਤ ਪੈ ਗਈ ਨਾ ਵੱਡੇ ਵੱਡੇ ਬਣਾ। ਫਿਰ ਸਾਡੇ ਬੱਚੇ ਵੀ ਕਹਿੰਦੇ, "ਹਾਂ, ਵੱਡੇ ਵੱਡੇ ਬਣਾ ਕੇ ਦੇਈਂ ਮੰਮਾ।" ਹੁਣ ਉਹ ਸਪੈਸ਼ਲ ਕਹਿ ਕੇ ਗਏ ਸੀ ਮੈਨੂੰ ਟਿਊਸ਼ਨ ਜਾਂਦੇ, "ਮੰਮੀ, ਬਣਾ ਕੇ ਰੱਖੀਂ ਕੁਛ, ਅੱਜ ਮੌਸਮ ਸੋਹਣਾ ਹੈ।" ਲੈ ਵੀ ਦੋਸਤੋ, ਇਹ ਸਾਡੇ ਹੁਣ ਬਣ ਚੁੱਕੇ ਆ। ਤੁਸੀਂ ਦੱਸਿਓ ਸਾਨੂੰ, ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ, ਕਿਵੇਂ ਲੱਗੀ, ਬਣਾ ਕੇ ਜ਼ਰੂਰ ਦੱਸਣਾ, ਕਮੈਂਟ ਕਰਨਾ। ਹੋਰ ਤੁਸੀਂ ਕੋਈ ਰੈਸਪੀ ਪੁੱਛਣਾ ਚਾਹੁੰਦੇ ਆ ਸਾਨੂੰ, ਸਾਨੂੰ ਕਮੈਂਟਾਂ ਵਿੱਚ ਦੱਸ ਸਕਦੇ ਹੋ, ਅਸੀਂ ਹੋਰ ਵੀ ਬਣਾ ਕੇ ਤੁਹਾਨੂੰ ਦਿਖਾਵਾਂਗੇ। ਇਹ ਤੁਹਾਨੂੰ ਕਿੱਦਾਂ ਦੇ ਲੱਗੇ, ਬਣਾ ਕੇ ਦੇਖਿਓ, ਟਰਾਈ ਕਰਿਓ ਘਰੇ, ਕਿੱਦਾਂ ਦੇ ਲੱਗੇ ਤੁਹਾਨੂੰ ਕਮੈਂਟ ਜ਼ਰੂਰ ਕਰਿਓ। ਲੈ ਵੀ ਦੋਸਤੋ, ਬੱਚੇ ਆ ਗਏ ਟਿਊਸ਼ਨ ਤੇ ਹੁਣ ਆਪਾਂ ਬੱਚਿਆਂ ਨੂੰ ਪੁੱਛਦੇ ਆ ਕਿਵੇਂ ਬਣਾਏ ਆ, ਕਿਵੇਂ ਲੱਗਦੇ ਆ ਉਹਨਾਂ ਨੂੰ। ਵੈਸੇ ਸਵਾਦ ਹੀ ਲੱਗਣਗੇ ਉਹਨਾਂ ਨੂੰ, ਖਾਂਦੇ ਰਹਿੰਦੇ ਆ। ਚਲੋ ਜੀ, ਯਮੀ ਯਮੀ। ਅਨੂ।
ਮੰਮੀ, ਕੀ
ਲੈ ਬਈ, ਤੁਹਾਡੇ ਵਾਸਤੇ ਚੀਜ਼ ਬਣਾਈ ਹੈ ਮੈਂ। ਤੁਹਾਨੂੰ ਪਸੰਦ ਆ ਨਾ ਇਹ?
ਹਾਂਜੀ।
ਤੁਹਾਡੀ ਫੇਵਰੇਟ ਆ। ਖਾ ਕੇ ਦੇਖ ਸ਼ਾਰੀ। ਸੌਸ ਲਾ ਲਾ। ਇਹ ਸਿੱਟ ਨਾ ਦੇਈਂ।
ਅੱਛਾ, ਇਹ?
ਹਾਂ, ਪਸੰਦ ਆ ਨਾ ਤੈਨੂੰ?
ਹਾਂ, ਬਹੁਤ।
ਕਿਵੇਂ ਦੀ ਆ?
ਬਹੁਤ ਸਵਾਦ ਆ।
ਡੈਡੀ ਤਾਂ ਕਹਿੰਦਾ ਸਵਾਦ ਨਹੀਂ।
ਫਿਰ ਅਸੀਂ ਖਾ ਲੈਂਦੇ ਸਾਰੇ।
ਅਸੀਂ ਤਾਂ ਖਾ ਵੀ ਲਏ। ਠੰਡੇ ਹੋ ਗਏ ਕਿ ਗਰਮ ਆ ਹਜੇ ਵੀ?
ਠੰਡੇ ਆ।
ਠੰਡੇ ਆ।
ਜ਼ਿਆਦਾ ਗਰਮ ਵੀ ਨਹੀਂ, ਜ਼ਿਆਦਾ ਠੰਡੇ ਵੀ ਨਹੀਂ।
ਪਤਾ ਇਹਦੇ ਚ ਕੀ ਕੁਛ ਪਾਇਆ?
ਆਲੂ, ਪਿਆਜ਼, ਧਨੀਆ ਤੇ ਹੋਰ।
ਸਭ ਕੁਝ ਪਤਾ, ਨਾਲੇ ਪਿਆਜ਼ ਤੂੰ ਖਾਂਦਾ ਨਹੀਂ ਹੁੰਦਾ ਗਾ। ਕੱਢ ਦੇ ਹੁਣ ਕਿੱਥੇ ਕਿੱਥੇ ਪਿਆਜ਼ ਆ। ਕਿਵੇਂ ਆ ਸ਼ੈਰੀ? ਵਧੀਆ। ਅਨੂ ਪਿਆਜ਼ ਨਹੀਂ ਨਾ ਖਾਂਦੀ ਹੁੰਦੀ। ਹੁਣ ਆ ਤਿੰਨ ਤੇਰੇ।
ਠੀਕ ਹੈ, ਠੀਕ ਹੈ।
ਨਹੀਂ।
ਇੱਕ ਮੇਰਾ।
ਹਾਂ, ਨਹੀਂ ਬਈ, ਬ੍ਰੈਡ ਲਿਆ ਕੇ ਦਿੱਤੇ ਸੀ ਅਨੂ ਨੇ ਨਾ ਵੀ। ਜਾਂਦਾ ਜਾਂਦਾ ਕਹਿ ਕੇ ਗਿਆ ਸੀ, "ਮੰਮੀ, ਕੁਛ ਬਣਾ ਕੇ ਰੱਖੀਂ, ਟੇਸਟੀ ਆ।"
ਹੈਂ?
ਲੈ ਵੀ ਦੋਸਤੋ, ਸਾਡੇ ਬੱਚਿਆਂ ਨੂੰ ਤਾਂ ਬਹੁਤ ਵਧੀਆ ਲੱਗੇ। ਤੁਸੀਂ ਵੀ ਟਰਾਈ ਕਰਨਾ, ਕਿੱਦਾਂ ਦੇ ਲੱਗਦੇ ਆ। ਤੇ ਮਿਲਦੇ ਆ ਅਗਲੇ ਵਲੌਗ 'ਚ ਨਵੀਂ ਰੈਸਪੀ ਦੇ ਨਾਲ। ਤੇ ਸਾਨੂੰ ਜਰੂਰ ਕਮੈਂਟ ਕਰਕੇ ਦੱਸਣਾ ਕਿੱਦਾਂ ਦੇ ਲੱਗੇ ਤੁਹਾਨੂੰ, ਸਾਡੀ ਰੈਸਪੀ ਕਿੱਦਾਂ ਦੀ ਲੱਗੀ, ਤੇ ਬਣਾ ਕੇ ਵੀ ਚੈੱਕ ਕਰਨਾ ਵੀ ਕਿੱਦਾਂ ਦੇ ਬਣੇ ਆ ਇਹ। ਸਾਡੇ ਬੱਚਿਆਂ ਨੂੰ ਤਾਂ ਬਹੁਤ ਪਸੰਦ ਆਏ, ਹਨਾ ਅਨੂ? ਹਾਂ, ਲਾਈਕ ਕਰਨਾ ਔਰ ਸ਼ੇਅਰ ਕਰਨਾ।
ਸਬਸਕ੍ਰਾਈਬ ਵੀ।
ਹਾਂ, ਬਾਏ ਦੋਸਤੋ, ਬਾਏ ਕਰੋ। ਨਾਲੇ ਹੁਣ ਹੋਰ ਰੈਸਪੀ ਦੱਸਿਓ ਵੀ ਅਸੀਂ ਕੀ ਬਣਾਈਏ, ਹਨਾ? ਸਾਡੀ ਜਸਨੂਰ ਨੂੰ ਰੈਸਪੀ ਖਾਣ ਦਾ ਮੌਕਾ ਮਿਲ ਜੂਗਾ। ਬਾਏ।
ਬਾਏ।